ਕੰਮ ਵਾਲੀ ਵੀਡੀਓ ਹੈ, Italy ਦੇ ਵਿੱਚ ਕੰਮ ਹੈ, ਬੰਦੇ ਚਾਹੀਦੇ, ਠੀਕ ਹੈ ਜੀ। ਅੰਗੂਰਾਂ ਦਾ ਕੰਮ ਹੈ, ਇੱਕ ਕੁੜੀ ਚਾਹੀਦੀ ਹੈ, ਇੱਕ ਘੋੜਿਆਂ ਦੇ ਸਤਾਲੇ 'ਚ ਕੰਮ ਹੈ। ਦੋ ਤਿੰਨ ਕੰਮ ਨਿਕਲੇ ਹੋਏ ਹੈ। ਜੇ ਕੋਈ ਕਰਨ ਦਾ ਚਾਹਵਾਨ ਹੈ, ਮੈਸੇਜ ਕਰ ਦਿਓ ਗੱਲਾਂ WhatsApp ਤੇ, ਠੀਕ ਹੈ ਜੀ। ਨੰਬਰ ਤੁਹਾਨੂੰ ਪਤਾ ਹੀ ਹੈ, ਤਕਰੀਬਨ ਸਭ ਕੋਲ ਹੈਗਾ ਏ। ਤੇ ਪਹਿਲਾ ਕੰਮ ਦੀ ਗੱਲ ਕਰਦੇ ਹਾਂ। ਪਹਿਲਾ ਕੰਮ ਹੈਗਾ ਅੰਗੂਰਾਂ ਦਾ। ਅੰਗੂਰਾਂ ਦੀ ਤੜਾਈ ਹੈ, ਕੀਵੀ ਦੀ ਤੜਾਈ ਹੈ। ਮੁੜ ਕੇ ਉਹ ਤੋਂ ਬਾਅਦ ਕੀਵੀ ਦੀਆਂ ਟਾਹਣੀਆਂ, ਅੰਗੂਰਾਂ ਦੀ ਜੋ ਵੀ ਛਾਂਟ ਛਟਈਆ ਹੋਣਾ ਏ। ਤੇ ਜਿਹੜਾ ਕੰਮ ਦੂਜਾ ਹੈਗਾ, ਉਹ ਹੈਗਾ ਏ, ਪਹਿਲਾਂ ਤਾਂ ਇਹ ਕੰਮ ਦੱਸ ਦਿੰਦਾ ਤੁਹਾਨੂੰ, ਇਹਦੇ ਵਿੱਚ ਰਿਹਾਇਸ਼ ਹੋ ਜੂਗੀ, ਰਿਹਾਇਸ਼ ਦੇ ਪੈਸੇ ਤੁਸੀਂ ਆਪ ਦੇਣੇ। ਇਹ ਕੰਮ ਹੈਗਾ ਏ ਤਰਵੀਜ਼ੋ ਸਾਈਡ, ਠੀਕ ਹੈ ਜੀ, ਤਰਵੀਜ਼ੋ ਸਾਈਡ ਕੰਮ ਹੈ। ਤੇ ਉਹ ਤੋਂ ਬਾਅਦ ਅਗਲਾ ਕੰਮ ਹੈਗਾ ਏ, ਜੇ ਕੋਈ ਜਮਾਂ ਹੀ ਵਿਹਲਾ ਏ, ਠੀਕ ਹੈ ਜੀ, ਪੈਸੇ ਘੱਟ ਹੋਣੇ ਸ਼ਾਇਦ ਉਹਦੇ, 5, 5.5, 6 ਰੁਪਏ ਰੇਟ ਹੈ ਮੇਰੇ ਹਿਸਾਬ ਨਾਲ। ਉਹ ਤੋਂ ਬਾਅਦ ਜੇ ਕੋਈ ਜਮਾਂ ਹੀ ਵਿਹਲਾ ਕਰਨ ਦਾ ਚਾਹਵਾਨ ਹੋਵੇ, ਠੀਕ ਹੈ ਜੀ। ਫਿਰ ਅਗਲਾ ਕੰਮ ਹੈਗਾ, ਇੱਕ ਕੁੜੀ ਚਾਹੀਦੀ ਘਰਾਂ ਕੇਅਰ ਟੇਕਰ ਵਾਸਤੇ, ਨਿਆਣਿਆਂ ਦੀ ਸਾਂਭ ਸੰਭਾਲ, ਉਹ Bergamo ਜ਼ੋਨੇ ਦੇ ਵਿੱਚ ਹੋਵੇ, ਰਿਹਾਇਸ਼ ਹੋ ਜੂਗੀ ਉੱਥੇ, ਠੀਕ ਹੈ ਜੀ। ਚਾਹੇ ਕੋਈ ਸਿੰਗਲ ਵਾਈਫ, ਜਿੱਦਾਂ ਕਈ ਵਾਰ ਇੱਥੇ ਕੋਈ ਕੇਸ ਇੱਦਾਂ ਦੇ ਹੁੰਦੇ ਆ, ਡਿਵੋਰਸ ਡਿਵੂਸ ਵਾਲੇ ਆ, ਜੋ ਵੀ ਕੋਈ ਹੋਵੇ ਜਾਂ ਕੋਈ ਕੁੜੀ ਹੋਵੇ, ਠੀਕ ਹੈ ਜੀ, ਰਹਿੰਦੀ ਉੱਥੇ ਘਰਾਂ ਨਿਆਣਿਆਂ ਦਾ ਦੇਖਣਾ ਬਸ। ਉਹ ਤੋਂ ਬਾਅਦ ਤੀਜਾ ਕੰਮ ਹੈਗਾ ਜਿਹੜਾ ਘੋੜਿਆਂ ਦੇ ਸਤਾਲੇ ਦੇ ਵਿੱਚ ਕੰਮ ਹੈ। ਉਹ 11, 1150, 1200 ਯੂਰੋ ਤਨਖਾਹ ਦੇਣਗੇ। ਕੰਮ ਹੈਗਾ ਇਹ ਵਨੇਸੀਆ ਸਾਈਡ, ਵਨੇਸੀਆ ਸਾਈਡ ਕੰਮ ਹੈ, ਠੀਕ ਹੈ ਜੀ। ਰਿਹਾਇਸ਼ ਮਿਲ ਜੂਗੀ, ਮਾਲਕ ਦੀ ਰਿਹਾਇਸ਼ ਹੋਊਗੀ ਉੱਥੇ। ਬੰਦਾ ਚਾਹੀਦਾ ਜ਼ਰੂਰੀ 1 ਤਰੀਕ ਤੋਂ ਪਹਿਲਾਂ ਪਹਿਲਾਂ, ਠੀਕ ਹੈ ਜੀ। ਪੇਪਰ ਹੋਵੇ, ਅਜੀਲ ਵਾਲੇ ਹੋਵੇ, ਅਜੀਲ ਵਾਲੇ ਰਿਸ਼ੀਬੁੱਤ ਹੋਵੇ, ਕੁਛ ਨਾ ਕੁਛ ਪੇਪਰ ਹੋਵੇ ਕੋਲ, ਠੀਕ ਹੈ ਜੀ। ਤੇ ਜੇ ਕੋਈ ਲੋੜਵੰਦ ਹੈ, ਕੰਟੈਕਟ ਉਹੀ ਕਰਿਓ, ਸਵਾਦ ਲੈਣੇ ਵਾਲੇ ਨਾ ਮੈਸੇਜ ਕਰਿਓ ਵੀ ਹਾਂ ਅਸੀਂ ਫਲਾਣੀ ਜਗ੍ਹਾ ਰਹਿੰਦੇ ਹਾਂ, ਸਾਨੂੰ ਕੰਮ ਦੇਖ ਲਓ, ਠੀਕ ਹੈ ਜੀ। ਮੈਸੇਜ ਉਹੀ ਕਰਿਓ, ਇੱਕ ਬੰਦੇ ਦੀ ਲੋੜ ਹੈ ਉੱਥੇ ਬਸ। ਜਿਹਦਾ ਪਹਿਲਾ ਮੈਸੇਜ ਆ ਗਿਆ, ਆਪਾਂ ਨੇ ਅਗਲੇ ਦੀ ਗੱਲ ਕਰਾ ਦੇਣੀ, ਠੀਕ ਹੈ ਜੀ। ਸਾਨੂੰ ਕਿਸੇ ਨਾਲ ਕੋਈ ਪਾਰਸ਼ੈਲਿਟੀ ਨਹੀਂ ਹੈਗੀ। ਦੂਜੀ ਗੱਲ, ਅਸੀਂ ਕਿਸੇ ਦੀ ਕੋਈ ਵੀਡੀਓ ਪੈਸੇ ਲੈ ਕੇ ਨਹੀਂ ਪਾਉਂਦੇ, ਨਾ ਹੀ ਅਸੀਂ ਆਪਣੇ ਚੈਨਲ ਤੇ ਪੈਸੇ ਲੈ ਕੇ ਪਾਉਂਦੇ ਕਿਸੇ ਦੀ, ਨਾ ਹੀ ਕਿਸੇ ਤੋਂ ਪੈਸੇ ਲੈਂਦੇ ਆ ਕੰਮ ਜਿਹੜਾ ਵੀ ਸਾਡੇ ਥਰੂ ਲੱਗਦਾ, ਠੀਕ ਹੈ ਜੀ। ਤੇ ਜੇ ਕੋਈ ਤੁਹਾਨੂੰ ਕਹਿੰਦਾ ਵੀ ਹਾਂ ਪੈਸੇ ਲੈ ਕੇ, ਪਹਿਲੀ ਗੱਲ ਤਾਂ ਪੈਸੇ ਲੈ ਕੇ ਨਾ ਹੀ ਲੱਗਿਓ, ਹੱਥ ਪੈਰ ਸਲਾਮਤ ਹੈ ਤੁਹਾਡੇ, ਪੈਸੇ ਲੈ ਕੇ ਲੱਗਣ ਦੀ ਨੌਬਤ ਨਾ ਆਵੇ, ਠੀਕ ਹੈ ਜੀ। ਜਦੋਂ ਤੁਹਾਡੇ ਕੋਲ ਪੇਪਰ ਪੂਰੇ ਆ ਤਾਂ ਬਥੇਰੇ ਕੰਮ ਹੈ, ਕਿਤੇ ਨਾ ਕਿਤੇ ਹੱਥ ਪੱਲਾ ਮਾਰੋ, ਨਿਕਲ ਜਾਣਾ। ਦੂਜੀ ਗੱਲ, ਆਪਾਂ ਕਿਸੇ ਦੀ ਕੋਈ ਪ੍ਰਮੋਸ਼ਨ ਨਹੀਂ ਕਰਦੇ ਪੈਸੇ ਲੈ ਕੇ, ਜਿੰਨੇ ਕੁ ਜੋਗੇ ਹੈਗੇ ਆਪਾਂ ਫ੍ਰੀ ਇੱਕ ਹੈਲਪ ਹੈ, ਸੋਸ਼ਲ ਮੀਡੀਆ ਰਾਹੀਂ ਕਿਸੇ ਨਾ ਕਿਸੇ ਦੀ ਮਦਦ ਹੁੰਦੀ ਹੈ, ਠੀਕ ਹੈ ਜੀ। ਤੇ ਉਹ ਤੋਂ ਬਾਅਦ ਆਹ ਕਰਿਓ ਗੌਰ ਤੇ ਬਾਈ, ਜਿਹੜੇ ਬੰਦੇ ਨਾਲ ਪਹਿਲਾਂ ਕੰਟੈਕਟ ਜਿਹਨੇ ਕਰ ਲਿਆ, ਆਪਾਂ ਨੇ ਉਹਨਾਂ ਦੀ ਗੱਲ ਕਰਾ ਦੇਣੀ। ਕੋਈ ਪਾਰਸ਼ੈਲਿਟੀ ਨਹੀਂ ਹੈਗੀ ਵੀ ਹਾਂ ਕੋਈ ਇਹਦੀ ਗੱਲ ਕਰਾਉਣੀ, ਉਹਦੀ ਕਰਾਉਣੀ। ਜਿਹਨੇ ਪਹਿਲਾਂ ਕੰਟੈਕਟ ਕਰ ਲਿਆ ਉਹਦੀ ਗੱਲ ਕਰਾ ਦੇਣੀ ਆਪਾਂ ਨੇ, ਠੀਕ ਹੈ ਜੀ। ਤੇ ਬਾਈ ਬਣ ਕੇ ਫੋਨ ਨਾ ਕਰਿਓ, ਫੋਨ ਨਾ ਕਰਿਓ, ਮੈਸੇਜ ਕਰ ਦਿਓ। ਜਿਹਦੀ ਗੱਲ ਪਹਿਲਾਂ ਹੋ ਗਈ, ਮੈਂ ਉਹਨਾਂ ਦਾ ਸਿੱਧੀ ਗੱਲ ਕਰਵਾ ਦੇਣੀ। ਆਪਣਾ ਕੋਈ ਲੇਗਾ ਦੇਗਾ ਨਹੀਂ ਵਿੱਚ 1 ਰੁਪਈਏ ਦਾ ਵੀ। ਜਿਹੜੀ ਗੱਲਬਾਤ ਤੁਹਾਨੂੰ ਸਾਰੀ ਦੱਸਤੀ, ਠੀਕ ਹੈ ਜੀ। ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜਿਹੜੇ ਨੇ, ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਦੱਬ ਦਿਓ, ਠੀਕ ਹੈ ਜੀ। ਉਹਦੇ ਨਾਲ ਕੀ ਹੁੰਦਾ, ਤੁਹਾਨੂੰ ਨੋਟੀਫਿਕੇਸ਼ਨ ਚੱਲ ਜਾਂਦਾ। ਕਈ ਵਾਰ ਤੁਸੀਂ ਵੀਡੀਓ ਦੇਖਣ 'ਚ ਲੇਟ ਹੋ ਜਾਂਦੇ ਨੂੰ, ਕੰਮ ਹੱਥ ਤੋਂ ਨਿਕਲ ਜਾਂਦਾ, ਠੀਕ ਹੈ ਜੀ। ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦੀ ਮਦਦ ਹੋ ਸਕੇ, ਠੀਕ ਹੈ ਜੀ। ਧੰਨਵਾਦ ਸਾਰੇ ਵੀਰਾਂ ਦਾ।